ਮੈਂ ਤੇ ਭਾ ਬਾਅਦ ਚ ਆਇਆ ਵਾਂ, ਮੈਨੂੰ ਤਾਂ ਚਾਚਾ ਚਾਚੇ ਪ- ਦੱਸਿਆ ਸੀ ਨਿਰਮਲ ਸਿੰਘ ਨੇ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ।
ਤੁਹਾਡੇ ਤੋਂ ਛੋਟਾ ਸੀ?
ਅੱਜ ਮੇਰੇ ਤੋਂ
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਨੇ, ਇੱਕ ਕਾਕਾ।
ਅੱਛਾ ਜੀ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ, ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ ਜੋ ਕੁਝ ਇੱਥੇ ਹੁੰਦਾ ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਜੇ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਵਾਉਣਾ ਤੇ ਇਨਸਾਫ ਮਿਲਣਾ ਚਾਹੀਦਾ।
ਇੰਦਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜਿਹੜਾ ਇੱਥੇ ਪਿਆ ਤੁਹਾਡਾ?
ਮਸਲਾ ਇਸ ਤਰ੍ਹਾਂ ਜੀ, ਸਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ। ਇੱਥੇ ਸੜਕ 'ਤੇ ਖਲੋ ਕੇ ਕਿਤੇ ਫੋਨ ਸੁਣ ਡਿਆ ਪਏ ਆਪਣਾ, ਪਿੱਛੋਂ ਇਹ ਹੈਗਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘੇ। ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ।
ਇਕੱਲੇ ਹੀ?
ਇਕੱਲੇ ਹੀ ਭਾਈ ਤਰਲੋਕ ਸਿੰਘ ਇਕੱਲਾ ਸੀਗਾ।
ਬ- ਬਟਾਲਾ ਜਾ ਰਹੇ?
ਹਾਂ, ਨਹੀਂ, ਕਿਲੇ ਜਾ ਰਹੇ ਸੀਗੇ, ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ, ਨਾ ਨੱਥੂ ਜੀ ਨਾ, ਕਿਲਾ ਲਾਲ ਸਿੰਘ ਦਾ। ਉੱਥੇ ਜਾ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਡੇ ਸੀਗੇ ਤੇ ਪਿੱਛੋਂ ਇਹ ਹੈਗਰਾ ਆਇਆ ਵਾ, ਅੱਗੋਂ ਟਾਇਰ ਵੱਜੇ ਆ, ਡਿੱਗ ਪਿਆ, ਪਿਛਲੇ ਟਾਇਰ ਉੱਤੋਂ ਹੀ ਲੰਘੇ ਆ।
ਬਹੁਤ ਤੇਜ਼ ਰਫ਼ਤਾਰ,
ਤੇ ਅਸੀਂ ਇਹਦਾ ਇਨਸਾਫ ਮੰਗਦੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਉਹਨਾਂ ਚਿਰ ਧਰਨਾ ਲਾ ਕੇ ਰੱਖਾਂਗੇ।
ਟਰੱਕ ਅੱਗੇ ਆ ਰਿਹਾ ਸੀ, ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ, ਪਿੱਛੋਂ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ, ਚਲੋ ਸਪੀਡ ਦੇ ਵਿੱਚ ਹੀ ਜ਼ਿਆਦਾ। ਠੀਕ ਹੈ ਜੀ। ਮੈਂ ਔਰ ਸੰਦੀਪ ਮੇਰਾ ਦੋਸਤ ਹੈ, ਕਲਾਨੌਰੋਂ ਆ ਰਹੇ ਹਾਂ। ਇਹਨਾਂ ਚਿਕ ਨੂੰ ਅਸੀਂ ਜਦੋਂ ਓਵਰਟੇਕ ਨਹੀਂ ਆਖਿਆ ਚਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ, ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ, ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ, ਜ਼ਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਸੀ।
ਅਨਬੈਲੈਂਸ ਸੀਗਾ, ਜਿਆਦਾ ਤੇਜ਼ ਸੀ,
ਅਸੀਂ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ। ਉਹਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਚੜਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ।
ਮੌਤ ਹੋ ਗਈ।
ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਵੇਖਦੇ ਆ, ਉਹਨਾਂ ਚਿਕ ਨੂੰ ਉਹ ਫਰਾਰ ਹੋ ਗਿਆ ਵਾ। ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ, ਇਕੱਠੇ ਹੁੰਦਿਆਂ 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 ਸਾਰੇ ਭੈਣ ਭਰਾਵਾਂ ਦਾ ਜਿਹੜਾ ਵਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਭਾਜੀ ਹੋਰ ਮੇਰਾ ਖਿਆਲ ਘੰਟਾ ਡੇ ਤਿੰਨ ਕੁਛ ਦੇ ਏੜ ਗੇੜ ਤੇ ਆ।
ਤਿੰਨ ਤਿੰਨ ਪੰਜੀ ਦੇ ਗੱਲ ਆ, ਤਿੰਨ ਪੰਜੀ ਦੇ ਕਿਤੇ ਆ।
ਠੀਕ ਹੈ ਜੀ।
ਇਕੱਤੀ ਮਿੰਟ।
ਬਾਕੀ ਆਪਾਂ ਟਾਈਮ ਨਹੀਂ ਆ, ਬਾਕੀ ਇਹੋ ਆ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈਡਰਾ ਬਾਰੇ ਮਾਲਕ ਨੂੰ ਫੋਨ ਕੀਤਾ ਵਾ।
ਅਸੀਂ ਇਨਸਾਫ ਦੀ ਮੰਗ ਕਰਦੇ ਆ, ਇੱਕ ਗਰੀਬ ਬੰਦਾ ਵਾ, ਉਹਦਾ ਇਨਸਾਫ ਹੋਣਾ ਚਾਹੀਦਾ ਵਾ।
ਠੀਕ ਹੈ ਜੀ। ਮਾਲਕ ਵੇਖੋ, ਸਾਡੀਆਂ ਵੀ ਗੱਡੀਆਂ ਚਾਹੇ ਤੁਹਾਡੀਆਂ ਵੀ, ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ ਦੇ ਉੱਤੇ, ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ। ਹੁਣ ਉਹ ਡਰਾਈਵਰ ਨੂੰ ਉਹ ਮਾਲਕ ਨੂੰ ਫੋਨ ਕਰ ਰਹੇ ਤੇ ਮਾਲਕ ਜਿਹੜਾ ਕੁਛ ਅੱਗੇ ਨਿਆਂ ਨਹੀਂ ਦੇ ਰਿਹਾ।
ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ, ਉੱਥੇ ਇੱਕ ਰੋਡ ਐਕਸੀਡੈਂਟ ਹੋਇਆ ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸਰਦਾਰ ਸਿੰਗਾਰਾ ਸਿੰਘ ਪਿੰਡ ਖੁਸ਼ੀਪੁਰ ਤੋਂ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਦੇ ਰਹਿਣ ਵਾਲੇ। ਇਹ ਕਿ ਮੋਟਰਸਾਈਕਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਦੀ ਹੁੰਦੀ ਆ, ਇਹ ਆ ਰਹੀ ਕਲਾਨੌਰ ਤੋਂ ਤੇ ਪਤੀ ਸਵਾ ਸਾਢੇ ਤਿੰਨ ਵਜੇ ਤੇ ਕ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥੀ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੈ, ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨੇ।
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਆ ਜੀ, ਆਪਣੇ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ ਆ।
ਤੇ ਰਸਤਾ ਬੰਦ ਕੀਤਾ ਗਿਆ ਪਿੰਡ।
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ?
ਮੰਗੋ ਪਰਚਾ ਕਰ ਕਰਨ ਦੇ ਨਾਲ ਡਰਾਈਵਰ ਕਹਿੰਦੇ ਲੱਭੋ, ਡਰਾਈਵਰ ਲੱਭ ਰਹੇ, ਕਰ ਰਹੇ ਪਤਾ ਡਰਾਈਵਰ ਬਾਰੇ।
ਮੰਗ ਪਰਚਾ ਕਰਨ ਵਾਲੇ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਪਰਚਾ ਦੇ ਰਹੇ, ਜੋ ਬਣਦੀ ਕਾਰਵਾਈ ਕਰ ਰਹੇ ਆ।